Tiwana Radio ਦੇ ਸਤਿਕਾਰਤ ਸਰੋਤਿਓ, ਪੰਜਾਬ ਯੂਨੀਵਰਸਿਟੀ ਚੰਡੀਗੜ੍ਹ ਇੱਕ ਭਖਦਾ ਮਸਲਾ ਬਣ ਗਿਆ। ਕੇਂਦਰ ਦੀ ਮੋਦੀ ਸਰਕਾਰ ਇਸ ਨੂੰ ਪੰਜਾਬ ਤੋਂ ਖੋਹਣਾ ਚਾਹੁੰਦੀ ਹੈ। ਉਸ ਦੇ ਲਈ ਬੜੇ ਟੇਢੇ ਹਰਬੇ ਜਰਬੇ ਵਰਤੇ ਜਾ ਰਹੇ ਨੇ। ਇਸ ਦੌਰਾਨ ਪੰਜਾਬ ਦੀਆਂ ਸਾਰੀਆਂ ਧਿਰਾਂ ਇਹ ਲੜਾਈ ਲੜ ਰਹੀਆਂ ਨੇ, ਪਰ ਇਸ ਦੌਰਾਨ ਜੇ ਵੇਖਿਆ ਜਾਵੇ ਪੰਜਾਬ ਯੂਨੀਵਰਸਿਟੀ ਦਾ ਇਹ ਮਸਲਾ ਕੀ ਹੈ, ਪੰਜਾਬ ਯੂਨੀਵਰਸਿਟੀ ਚੰਡੀਗੜ੍ਹ ਦੇ ਅਤੀਤ ਤੇ ਪ੍ਰਸ਼ਾਸਕੀ ਸੁਧਾਰਾਂ ਦੇ ਮੁਤਲਕ ਪ੍ਰੋਫੈਸਰ ਰੌਣਕੀ ਰਾਮ, ਜਿਹੜੇ ਕਿ ਬੜੀ ਬਹੁਪੱਖੀ ਸ਼ਖਸੀਅਤ ਨੇ, ਹਮੇਸ਼ਾ ਲੋਕ ਹਿੱਤਾਂ ਲਈ ਲੜਦੇ ਰਹਿੰਦੇ ਨੇ, ਪ੍ਰੋਫੈਸਰ ਆਫ ਐਮੀਰੇਟਸ ਨੇ I D C Chandigarh ਤੋਂ। ਲੰਮਾ ਸਮਾਂ ਉਹਨਾਂ ਨੇ ਪੰਜਾਬੀ ਪੰਜਾਬ ਯੂਨੀਵਰਸਿਟੀ ਚੰਡੀਗੜ੍ਹ ਦੇ ਵੱਖ-ਵੱਖ ਵਿਭਾਗਾਂ ਅਹੁਦਿਆਂ 'ਤੇ ਆਪਣੀ ਸੇਵਾ ਨਿਭਾਈ ਹੈ। ਸਮਾਜਿਕ ਸਰੋਕਾਰਾਂ ਵਾਸਤੇ ਵਧੀਆ ਉਹਨਾਂ ਦਾ ਹਕੂਕ ਦਾ ਹਾਅ ਦਾ ਨਾਅਰਾ ਹੁੰਦਾ। ਇਸ ਪੰਜਾਬ ਯੂਨੀਵਰਸਿਟੀ ਦੇ ਮਸਲੇ ਦੇ ਬਾਰੇ ਜਾਣਕਾਰੀ ਦਿੰਦਿਆਂ ਖੁਲਾਸੇ ਕਰਦੇ ਨੇ ਪ੍ਰੋਫੈਸਰ ਰੌਣਕੀ ਰਾਮ ਕਿ ਲੰਮੇ ਸਮੇਂ ਤੋਂ ਚੱਲ ਰਿਹਾ ਇਹ ਅੰਦੋਲਨ, ਜਿਸ ਨੂੰ ਸੋਮਵਾਰ ਨੂੰ ਵੱਖ-ਵੱਖ ਰਾਜਨੀਤਿਕ ਪਾਰਟੀਆਂ ਤੇ ਕਿਸਾਨ ਮਜ਼ਦੂਰ ਜਥੇਬੰਦੀਆਂ ਤੇ ਵਿਦਿਆਰਥੀ ਸੰਗਠਨਾਂ ਨੇ, ਪੰਜਾਬ ਦੀਆਂ ਸਿਵਲ ਸੁਸਾਇਟੀਆਂ ਨੇ, ਸਮੂਹ ਪੰਜਾਬੀਆਂ ਨੇ ਇੱਕ ਭਰਵਾਂ ਸਾਥ ਦਿੱਤਾ। ਇਸ ਦੀ ਸ਼ੁਰੂਆਤ ਅਸਲ ਦੇ ਵਿੱਚ ਇੱਕ ਹਲਫਨਾਮੇ ਖਿਲਾਫ ਵਿਦਿਆਰਥੀਆਂ ਦਾ ਰੋਸ ਪ੍ਰਦਰਸ਼ਨ ਸੀ। ਮੌਜੂਦਾ ਵਿਦਿਆਰਥੀਆਂ ਕੋਲੋਂ ਦਾਖਲੇ ਦੇ ਸਮੇਂ ਇੱਕ ਹਲਫਨਾਮਾ ਮੰਗਿਆ ਗਿਆ ਸੀ ਕਿ ਉਹ ਪੰਜਾਬ ਯੂਨੀਵਰਸਿਟੀ ਚੰਡੀਗੜ੍ਹ ਦੇ ਕੈਂਪਸ ਦੇ ਵਿੱਚ ਪੜ੍ਹਾਈ ਦੌਰਾਨ ਕਿਸੇ ਵੀ ਵਿਰੋਧ ਪ੍ਰਦਰਸ਼ਨ ਦੇ ਵਿੱਚ ਹਿੱਸਾ ਨਹੀਂ ਲੈਣਗੇ। ਇਸ ਦੌਰਾਨ ਕੇਂਦਰ ਦੀ ਮੋਦੀ ਸਰਕਾਰ ਨੇ ਅਠਾਈ ਅਕਤੂਬਰ ਵੀਹ ਸੌ ਪੱਚੀ ਨੂੰ ਇੱਕ ਨੋਟੀਫਿਕੇਸ਼ਨ ਜਾਰੀ ਕੀਤਾ, ਜਿਸ ਦੇ ਤਹਿਤ ਪੰਜਾਬ ਯੂਨੀਵਰਸਿਟੀ ਦੇ ਜਮਹੂਰੀ ਢੰਗ ਨਾਲ ਚੁਣੇ ਗਏ ਉਣੱਤਰ ਸਾਲਾਂ ਦੇ ਪੁਰਾਣੇ ਵਿਦਿਆਰਥੀ ਸ਼ਾਸਕ ਢਾਂਚੇ, ਜਿਸ ਨੂੰ ਸੈਨੇਟ ਕਿਹਾ ਜਾਂਦਾ, ਜੋ ਸਰਵਉੱਚ ਵਿਧਾਨਕ ਇਕਾਈ ਹੈ, ਤੇ ਸਿੰਡੀਕੇਟ ਜੋ ਕਾਰਜਕਾਰੀ ਸੰਸਥਾ ਉਸ ਵਜੋਂ ਜਾਣਿਆ ਜਾਂਦਾ, ਉਸ ਨੂੰ ਪੂਰੀ ਤਰ੍ਹਾਂ ਇਸ ਯੂਨੀਵਰਸਿਟੀ ਦੇ ਸਿਸਟਮ ਨੂੰ ਕੇਂਦਰ ਦੇ ਨੋਟੀਫਿਕੇਸ਼ਨ ਨੇ ਬਦਲ ਦਿੱਤਾ। ਹਾਲਾਂਕਿ ਚਿਰਾਂ ਤੋਂ ਲਟਕਿਆ ਸੈਨੇਟ ਦੇ ਸੁਧਾਰਾਂ ਦਾ ਗੁੰਝਲਦਾਰ ਮੁੱਦਾ, ਜੋ ਸਾਬਕਾ ਉਪ ਕੁਲਪਤੀ ਪ੍ਰੋਫੈਸਰ ਐਮ ਐਮ ਪੁਰੀ ਦੇ ਸਮਿਆਂ ਦਾ ਸੀ, ਅਜੇ ਤੱਕ ਹੀ ਉਲਝਿਆ ਪਿਆ। ਉਦੋਂ ਤੋਂ ਲੈ ਕੇ ਲੰਮੇ ਸਮੇਂ ਤੱਕ ਭਾਵੇਂ ਕਿ ਸੁਧਾਰਾਂ ਦਾ ਮੁੱਦਾ ਸ਼ਾਂਤ ਹੀ ਰਿਹਾ, ਪਰ ਹੁਣ ਪ੍ਰੋਫੈਸਰ ਅਰੁਣ ਕੇ ਗਰੋਵਰ ਦੇ ਹੰਗਾਮਾ ਭਰਪੂਰ ਕਾਰਜਕਾਲ ਦੇ ਦੌਰਾਨ ਇੱਕ ਵਾਰੀ ਇਹ ਫਿਰ ਰਫ਼ਤਾਰ ਫੜ ਗਿਆ, ਜਿਨ੍ਹਾਂ ਸੈਨੇਟ ਦੀ ਕਾਰਵਾਈ ਨੂੰ ਇਸ ਦੀ ਧੜੇਬੰਦੀ ਵਾਲੀ ਸਿਆਸਤ ਤੋਂ ਅੱਡ ਕਰਕੇ ਚਲਾਉਣ ਨੂੰ ਤਰਜੀਹ ਦਿੱਤੀ। ਇਹ ਵੀ ਉਹਨਾਂ ਦੇ ਕਾਰਜਕਾਲ ਦੇ ਦੌਰਾਨ ਹੋਇਆ ਕਿ ਯੂਨੀਵਰਸਿਟੀ ਦੌਰੇ ਜੋ ਮਾਰਚ ਵੀਹ ਸੌ ਪੰਦਰਾਂ ਤੋਂ ਆਈ ਕੌਮੀ ਮੁਲਾਂਕਣ ਤੇ ਮਾਨਤਾ ਕੌਂਸਲ ਐਨ ਏ ਈ ਸੀ ਸੀ, ਉਸ ਦੀ ਕਮੇਟੀ ਨੇ ਪੰਜਾਬ ਯੂਨੀਵਰਸਿਟੀ ਸੈਨੇਟ ਦੇ ਪੁਨਰਗਠਨ ਤੇ ਫੈਕਲਟੀਜ਼ ਦੇ ਡੀਨਾਂ ਦੀ ਨਿਯੁਕਤੀ ਦੀ ਪ੍ਰਕਿਰਿਆ ਦੀ ਲੋੜ 'ਤੇ ਜ਼ੋਰ ਦਿੱਤਾ। ਇਸੇ ਤਰ੍ਹਾਂ ਅੱਠ ਅਕਤੂਬਰ ਵੀਹ ਸੌ ਪੰਦਰਾਂ ਨੂੰ ਪੰਜਾਬ ਯੂਨੀਵਰਸਿਟੀ ਟੀਚਰ ਐਸੋਸੀਏਸ਼ਨ ਹੈ ਜੋ ਜਿਸ ਦਾ ਨਾਮ ਪੂਟਾ ਹੈ, ਉਸ ਦੇ ਤਤਕਾਲੀ ਪ੍ਰਧਾਨ, ਜੋ ਕਿ ਸੈਨੇਟ ਦੇ ਨਾਮਜ਼ਦ ਮੈਂਬਰ ਵੀ ਸਨ, ਉਹਨਾਂ ਨੇ ਪ੍ਰਸ਼ਾਸਕੀ ਸੁਧਾਰਾਂ ਲਈ ਇੱਕ ਪ੍ਰਸਤਾਵ ਪੇਸ਼ ਕੀਤਾ, ਜਿਸ ਨੂੰ ਸਿੰਡੀਕੇਟ ਦੇ ਸਾਹਮਣੇ ਰੱਖਿਆ ਤੇ ਉਸ ਦੇ ਨਤੀਜੇ ਵਜੋਂ ਸੋਲਾਂ ਮੈਂਬਰੀ ਪ੍ਰਸ਼ਾਸਕੀ ਸੁਧਾਰ ਕਮੇਟੀ ਜੀ ਆਰ ਸੀ ਦਾ ਗਠਨ ਹੋਇਆ। ਇਹ ਕਮੇਟੀ ਦਾ ਜਿਹੜਾ ਗਠਨ ਹੋਇਆ ਅਤੇ ਜਿਸ ਦੀ ਪ੍ਰਧਾਨਗੀ ਹਾਈ ਕੋਰਟ ਦੇ ਇੱਕ ਸਾਬਕਾ ਚੀਫ ਜਸਟਿਸ ਨੂੰ ਸੌਂਪੀ ਗਈ। ਉਸ ਨੇ ਸੰਭਾਵੀ ਸੁਧਾਰਾਂ ਦੀ ਨਿਗਰਾਨੀ ਲਈ ਤਿੰਨ ਉਪ ਕਮੇਟੀਆਂ ਬਣਾਉਣ ਦੀ ਸਿਫਾਰਿਸ਼ ਕਰ ਦਿੱਤੀ ਅਤੇ ਜਿਸ ਦੌਰਾਨ ਜਿਨ੍ਹਾਂ ਦੇ ਵਿੱਚ ਸ਼ਾਮਲ ਸੀ ਪੀ ਜਿਨ ਸਿਫਾਰਿਸ਼ ਕੀਤੀ ਜਿਸ ਦੇ ਵਿੱਚ ਇਹ ਸ਼ਾਮਲ ਸੀ। ਪੰਜਾਬ ਯੂਨੀਵਰਸਿਟੀ ਐਕਟ ਦੇ ਵਿੱਚ ਸੋਧਾਂ ਅਤੇ ਇਸ ਦੇ ਨਾਲ ਨਾਲ ਪੰਜਾਬ ਯੂਨੀਵਰਸਿਟੀ ਦੇ ਕਾਨੂੰਨ, ਨਿਯਮ ਅਤੇ ਤਬਦੀਲੀਆਂ ਅਤੇ ਕਾਇਦੇ ਦੇ ਅੰਦਰ ਪ੍ਰਤੀਨਿਧ ਮੰਡਲ ਵੱਲੋਂ ਸੁਧਾਰ, ਉਪ ਕਮੇਟੀਆਂ ਦੁਆਰਾ ਤਿਆਰ ਕੀਤੀਆਂ ਗਈਆਂ ਰਿਪੋਰਟਾਂ ਨੂੰ ਜੀ ਆਰ ਸੀ ਵਿਸ਼ੇਸ਼ ਤੌਰ 'ਤੇ ਸੱਦੀਆਂ ਸ਼ਖਸੀਅਤਾਂ ਦੇ ਸਾਹਮਣੇ ਰੱਖਿਆ ਗਿਆ ਤਾਂ ਸਿੰਡੀਕੇਟ ਅਤੇ ਸੈਨੇਟ ਮੈਂਬਰਾਂ ਨੂੰ ਭੇਜਿਆ ਗਿਆ ਅਤੇ ਅਗਲੇ ਵਿਚਾਰ ਚਰਚਾ ਲਈ ਹਾਈ ਕੋਰਟ ਦੇ ਵਿੱਚ ਲੋਕ ਹਿੱਤ ਪਟੀਸ਼ਨ ਵਿੱਚ ਜੋੜਿਆ ਗਿਆ। ਸੈਨੇਟ ਦੇ ਵਿੱਚ ਸੁਧਾਰਾਂ ਦੀ ਮੁੱਖ ਵਜ੍ਹਾ ਹੈ ਕਿ ਮੂਲ ਪੰਜਾਬ ਯੂਨੀਵਰਸਿਟੀ ਐਕਟ ਉੱਨੀ ਸੌ ਸੰਤਾਲੀ ਦੇ ਵਿੱਚ ਅਤਿ ਲੋੜੀਂਦੀ ਅਤੇ ਸਮੇਂ ਸਿਰ ਹੋਣ ਵਾਲੀ ਸੋਧ, ਉਹ ਐਕਟ ਜਿਹੜਾ ਪਹਿਲਾਂ ਇੰਡੀਅਨ ਯੂਨੀਵਰਸਿਟੀ ਐਕਟ ਉੱਨੀ ਸੌ ਚਾਰ ਦੇ ਵਿੱਚੋਂ ਕੱਢ ਕੇ ਬਣਾਇਆ ਗਿਆ ਸੀ, ਐਕਟ ਨੂੰ ਬਦਲੇ ਦੇ ਵਿੱਚ ਉਸ ਸਮੇਂ ਦੀ ਉੱਭਰ ਰਹੀ ਜਨਤਕ ਸਹਾਇਤਾ ਪ੍ਰਾਪਤ ਯੂਨੀਵਰਸਿਟੀ ਅਠਾਰਾਂ ਸੌ ਬਿਆਸੀ ਜਿਹੜੀ ਹੋਂਦ ਵਿੱਚ ਆਈ ਸੀ, ਉਸ ਦੀਆਂ ਪ੍ਰਸ਼ਾਸਕੀ ਜ਼ਰੂਰਤਾਂ ਨੂੰ ਪੂਰਾ ਕਰਨ ਲਈ ਤਿਆਰ ਕੀਤਾ ਗਿਆ ਸੀ। ਗ੍ਰੈਜੂਏਟ ਕੌਂਸਟੀਚੁਐਂਸੀ ਨਿਰਧਾਰਤ ਸੈਨੇਟਰ ਨੂੰ ਚਾਰ ਵਿਸ਼ਿਆਂ ਦੇ ਵਿੱਚ ਵਿਭਾਗਾਂ ਦੀ ਵੰਡ ਨਾਲ ਸੰਬੰਧਿਤ ਧਾਰਾ ਅਤੇ ਹਰੇਕ ਵਿਭਾਗ ਦੇ ਵਿੱਚ ਵਾਧੂ ਮੈਂਬਰ ਜੋੜਨ ਦਾ ਵਿਚਾਰ ਇੱਕ ਅਜਿਹਾ ਜ਼ਰੂਰੀ ਇੰਤਜ਼ਾਮ ਸੀ ਜੋ ਯੂਨੀਵਰਸਿਟੀ ਕੋਲ ਆਪਣੀ ਅੰਦਰੂਨੀ ਫੈਕਲਟੀ ਨਾ ਹੋਣ ਕਰਕੇ ਬਹੁਤ ਲੋੜੀਂਦਾ ਸੀ। ਇਸ ਤਰ੍ਹਾਂ ਦੇ ਬੰਦੋਬਸਤ ਨਾਲ ਇੱਕ ਨਿਰਧਾਰਤ ਫੈਕਲਟੀ ਵਿਭਾਗ ਦਾ ਕੋਈ ਦੋ ਸੈਨੇਟ ਮੈਂਬਰ ਇਕੱਠੇ ਹੋ ਕੇ ਮਾਨਤਾ ਪ੍ਰਾਪਤ ਕਾਲਜ ਦੇ ਲੈਕਚਰਾਰਾਂ ਅਤੇ ਹੋਰ ਪੇਸ਼ਾਵਰਾਂ ਦੇ ਵਿੱਚ ਆਪਣੀ ਫੈਕਲਟੀ ਦਾ ਇੱਕ ਮੈਂਬਰ ਲਿਆ ਕੇ ਜੋੜ ਸਕਦੇ ਸਨ। ਵੰਡ ਤੋਂ ਬਾਅਦ ਯੂਨੀਵਰਸਿਟੀ ਨੂੰ ਪੂਰਬੀ ਪੰਜਾਬ ਦੇ ਵਿੱਚ ਉੱਨੀ ਸੌ ਸੰਤਾਲੀ ਤੋਂ ਬਾਅਦ ਇੱਧਰਲੇ ਇੰਡੀਆ ਵਾਲੇ ਪੰਜਾਬ 'ਚ ਤਬਦੀਲ ਕੀਤਾ ਗਿਆ ਤਾਂ ਯੂਨੀਵਰਸਿਟੀ ਦੇ ਵਿਭਾਗਾਂ ਦੇ ਪ੍ਰੋਫੈਸਰ ਅਤੇ ਮੁਖੀਆਂ ਨੂੰ ਵੀ ਪੰਜਾਬ ਯੂਨੀਵਰਸਿਟੀ ਐਕਟ ਉੱਨੀ ਸੌ ਸੰਤਾਲੀ ਦੇ ਅਧੀਨ ਉਹਨਾਂ ਦੇ ਸੰਬੰਧਿਤ ਖੇਤਰਾਂ ਦੀਆਂ ਫੈਕਲਟੀਜ਼ ਦੇ ਵਿੱਚ ਐਕਸ ਆਫੀਸ਼ੀਓ ਮੈਂਬਰ ਵਜੋਂ ਸ਼ਾਮਲ ਕਰਨ ਦੀ ਆਗਿਆ ਦਿੱਤੀ ਗਈ। ਉੱਨੀ ਸੌ ਸੰਤਾਲੀ ਦੇ ਐਕਟ ਦੇ ਅਨੁਸਾਰ ਸੈਨੇਟ ਦੇ ਵਿੱਚ ਫੈਕਲਟੀਜ਼ ਕੌਂਸਟੀਚੁਐਂਸੀ ਦੇ ਵਿੱਚ ਛੇ ਚੁਣੇ ਹੋਏ ਸੈਨੇਟਰ ਸ਼ਾਮਲ ਸਨ। ਵੀਹ ਸੌ ਪੰਦਰਾਂ ਦੇ ਵਿੱਚ ਸੈਨੇਟ ਸੁਧਾਰਾਂ ਲਈ ਹੋਈਆਂ ਪਹਿਲ ਕਦਮੀਆਂ ਦੇ ਬਾਵਜੂਦ ਪੰਜਾਬ ਅਤੇ ਹਰਿਆਣਾ ਹਾਈ ਕੋਰਟ ਦੇ ਚੀਫ ਜਸਟਿਸ ਦੁਆਰਾ ਅਕਤੂਬਰ ਵੀਹ ਸੌ ਸੋਲਾਂ ਦੇ ਵਿੱਚ ਖੁਦ ਨੋਟਿਸ ਲੈ ਕੇ ਆਰੰਭੀ ਗਈ ਲੋਕ ਹਿੱਤ ਪਟੀਸ਼ਨ ਦੇ ਵਿੱਚ ਪੰਜਾਬ ਯੂਨੀਵਰਸਿਟੀ ਦੇ ਵੀ ਸੀ ਵੱਲੋਂ ਪ੍ਰਸ਼ਾਸਕੀ ਸੁਧਾਰਾਂ ਤੇ ਯੂਨੀਵਰਸਿਟੀ ਦੀਆਂ ਵਿੱਤੀ ਚਿੰਤਾਵਾਂ ਬਾਰੇ ਦਾਇਰ ਕੀਤਾ ਗਿਆ ਇੱਕ ਹਲਫਨਾਮਾ ਵੀ ਸ਼ਾਮਲ ਸੀ। ਅਤੇ ਪੰਜਾਬ ਯੂਨੀਵਰਸਿਟੀ ਸੈਨੇਟ ਦੇ ਦੋ ਕਾਰਜਕਾਲ ਵੀਹ ਸੌ ਸੋਲਾਂ ਤੋਂ ਵੀਹ ਸੌ ਵੀਹ ਦਾ ਅਤੇ ਵੀਹ ਸੌ ਵੀਹ ਤੋਂ ਵੀਹ ਸੌ ਚੌਵੀ ਦਾ ਇਸ ਸੰਬੰਧੀ ਕਿਸੇ ਵੀ ਕਾਰਵਾਈ ਤੋਂ ਬਿਨਾਂ ਹੀ ਪੂਰੇ ਹੋ ਗਏ। ਪੰਜਾਬ ਯੂਨੀਵਰਸਿਟੀ ਦੇ ਵਾਈਸ ਚਾਂਸਲਰ ਵੱਲੋਂ ਕੀਤੀ ਗਈ ਇੱਕ ਸੁਤੰਤਰ ਪਹਿਲ ਨੂੰ ਚੇਤੇ ਕਰਨਾ ਢੁਕਵਾਂ ਹੋਵੇਗਾ, ਜਿਸ ਦੇ ਵਿੱਚ ਉਹਨਾਂ ਨੇ ਵੀਹ ਸੌ ਵੀਹ ਤੋਂ ਵੀਹ ਸੌ ਚੌਵੀ ਦੀ ਸੈਨੇਟ ਲਈ ਚੋਣਾਂ ਦੀ ਪ੍ਰਕਿਰਿਆ ਸ਼ੁਰੂ ਕਰਨ ਤੋਂ ਪਹਿਲਾਂ ਸਾਰੇ ਹਿੱਤ ਧਾਰਕਾਂ ਨਾਲ ਸਲਾਹ ਮਸ਼ਵਰਾ ਕਰਨ ਲਈ ਆਪਣੇ ਦੂਤ ਨੂੰ ਚੰਡੀਗੜ੍ਹ ਭੇਜਿਆ ਸੀ।
ਪਿਛਲੀ ਸੈਨੇਟ ਜੋ ਵੀਹ ਸੌ ਵੀਹ ਤੋਂ ਵੀਹ ਸੌ ਚੌਵੀ ਦਾ ਕਾਰਜਕਾਲ ਸੀ ਤੇ ਵੀਹ ਸੌ ਪੱਚੀ ਤੋਂ ਵੀਹ ਸੌ ਅਠਾਈ ਦੀ ਅਗਲੀ ਸੈਨੇਟ ਲਈ ਲਾਜ਼ਮੀ ਚੋਣ ਪ੍ਰੋਗਰਾਮ ਦੀ ਮਨਜ਼ੂਰੀ ਤੋਂ ਬਿਨਾਂ ਹੀ ਇਕੱਤੀ ਅਕਤੂਬਰ ਵੀਹ ਸੌ ਚੌਵੀ ਨੂੰ ਇਹ ਸੈਸ਼ਨ ਪੂਰਾ ਹੋ ਗਿਆ। ਸ਼ਾਇਦ ਪਿਛਲੀ ਸੈਨੇਟ ਦੀ ਚੋਣ ਪ੍ਰਕਿਰਿਆ ਅਦਾਲਤ ਦੇ ਵਿਚਾਰ ਅਧੀਨ ਹੋਣ ਕਰਕੇ। ਇਸ ਤੋਂ ਇਲਾਵਾ ਪਿਛਲੇ ਵਾਈਸ ਚਾਂਸਲਰ ਦੇ ਜਾਣ ਤੋਂ ਬਾਅਦ ਵੀ ਕੋਈ ਸੈਨੇਟ ਮੀਟਿੰਗ ਨਹੀਂ ਹੋਈ, ਜਿਸ ਨਾਲ ਕੰਪਲੈਕਸ ਦੇ ਪ੍ਰਬੰਧਕੀ ਢਾਂਚੇ ਦੇ ਵਿੱਚ ਸ਼ਾਸਨ ਨਾਲ ਜੁੜਿਆ ਲੋਕਤੰਤਰੀ ਖਲਾਅ ਪੈਦਾ ਹੋ ਗਿਆ। ਪੰਜਾਬ ਯੂਨੀਵਰਸਿਟੀ ਦੀਆਂ ਵਿਰਾਸਤੀ ਸ਼ਾਸਕੀ ਇਕਾਈਆਂ ਨੂੰ ਭੰਗ ਕਰਨ ਤੇ ਉਹਨਾਂ ਦੀ ਥਾਂ ਕਿਸੇ ਕਿਸਮ ਦੇ ਨਾਮਜ਼ਦ ਅਤੇ ਕੇਂਦਰੀਕ੍ਰਿਤ ਸ਼ਾਸਕੀ ਢਾਂਚੇ ਦੀ ਸਥਾਪਨਾ ਦੇ ਬਾਰੇ ਕਈ ਤਰ੍ਹਾਂ ਦੇ ਵਿਚਾਰਾਂ ਨੂੰ ਹਵਾ ਦਿੱਤੀ ਗਈ, ਜਿਵੇਂ ਕਿ ਹੋਰਨਾਂ ਰਾਜਾਂ ਕੇਂਦਰੀ ਯੂਨੀਵਰਸਿਟੀਆਂ ਦੇ ਵਿੱਚ ਮੌਜੂਦ ਹੈ। ਵੱਖ-ਵੱਖ ਹਿੱਸੇਦਾਰਾਂ ਦੇ ਵਿੱਚ ਇਹ ਚਰਚਾ ਆਮ ਸੁਣੀ ਜਾ ਸਕਦੀ ਹੈ ਕਿ ਪੰਜਾਬ ਯੂਨੀਵਰਸਿਟੀ ਅੰਗਰੇਜ਼ਾਂ ਦੇ ਸ਼ਾਸਨ ਦੇ ਦੌਰਾਨ ਇੱਕ ਨਿਰਾਲੀ ਅਤੇ ਨਿਰਾਲੀ ਸਥਿਤੀ ਦੇ ਵਿੱਚ ਵਿਕਸਿਤ ਹੋਈ ਸੀ, ਜੋ ਕਲਕੱਤਾ, ਮਦਰਾਸ ਤੇ ਮੁੰਬਈ ਦੀਆਂ ਤਿੰਨ ਬੁਨਿਆਦੀ ਯੂਨੀਵਰਸਿਟੀਆਂ ਦੀ ਹੋਂਦ ਦੇ ਆਉਣ ਤੋਂ ਬਾਅਦ ਇਕੱਠੇ ਹੋਏ ਲੋਕਾਂ ਇਕੱਠੇ ਹੋਏ ਲੋਕਾਂ ਤੋਂ ਇਕੱਠੇ ਕੀਤੇ ਗਏ ਪੈਸੇ ਨਾਲ ਸਥਾਪਿਤ ਕੀਤੀ ਗਈ ਸੀ। ਇਹ ਇਸ ਯੂਨੀਵਰਸਿਟੀ ਦੀ ਵਿਲੱਖਣਤਾ ਹੈ। ਪੰਜਾਬ ਦੀ ਇਕਲੌਤੀ ਇਹ ਵਿਰਾਸਤੀ ਯੂਨੀਵਰਸਿਟੀ ਹੈ ਜੋ ਲੋਕਾਂ ਦੇ ਪੈਸੇ ਨਾਲ ਬਣੀ ਸੀ। ਇਸ ਕਰਕੇ ਇਸ ਦੀ ਵਿਲੱਖਣਤਾ ਨੂੰ ਸੁਰੱਖਿਅਤ ਰੱਖਣ ਦੀ ਲੋੜ ਹੈ। ਪੀਯੂ ਦੀ ਪੰਜਾਬ ਯੂਨੀਵਰਸਿਟੀ ਦੀ ਸੈਨੇਟ ਤੇ ਸਿੰਡੀਕੇਟ ਇਸ ਦੀ ਅਦੁੱਤੀ ਅਕਾਦਮਿਕ ਵਿਰਾਸਤੀ ਦਰਜੇ ਦਾ ਕੇਂਦਰ ਹੈ। ਇਹ ਕਿਉਂਕਿ ਲੋਕ ਨੁਮਾਇੰਦਿਆਂ ਦੇ ਵਿੱਚੋਂ ਇਹ ਲੋਕ ਸੈਨੇਟ ਚੰਡੀਗੜ੍ਹ ਚੋਂ ਸਿੰਡੀਕੇਟ 'ਚ ਆਉਂਦੇ ਨੇ, ਜਿਹੜੀ ਕੇਂਦਰ ਸਰਕਾਰ ਨੂੰ ਬੀਜੇਪੀ ਆਰਐਸਐਸ ਨੂੰ ਚੁੱਭਦਾ ਹੈ। ਖੈਰ, ਡਾਕਟਰ ਰੌਣਕੀ ਰਾਮ ਸਾਹਿਬ ਲਿਖਦੇ ਨੇ ਕਿ ਦਰਅਸਲ ਪੰਜਾਬ ਯੂਨੀਵਰਸਿਟੀ ਦਾ ਇਹ ਵਿਲੱਖਣ ਵਿਰਾਸਤੀ ਦਰਜਾ ਹੀ ਹੈ ਜਿਸ ਨੂੰ ਅਠਾਈ ਅਕਤੂਬਰ ਵੀਹ ਸੌ ਪੱਚੀ ਨੂੰ ਮੋਦੀ ਸਰਕਾਰ ਦੇ ਨਵੇਂ ਗਜ਼ਟ ਨੋਟੀਫਿਕੇਸ਼ਨ ਦੇ ਵਿਰੋਧ ਦੇ ਵਿੱਚ ਸਭ ਤੋਂ ਪਹਿਲਾਂ ਪੇਸ਼ ਕੀਤਾ ਗਿਆ। ਇਸ ਨੇ ਪੰਜਾਬ ਯੂਨੀਵਰਸਿਟੀ ਨਾਲ ਹਿੱਤ ਰੱਖਣ ਵਾਲਿਆਂ ਉੱਤੇ ਚੰਡੀਗੜ੍ਹ ਤੋਂ ਲੈ ਕੇ ਪੰਜਾਬ ਦੇ ਧੁਰ ਅੰਦਰਲੇ ਪਿੰਡਾਂ ਤੱਕ ਆਪਣਾ ਅਸਰ ਛੱਡਿਆ। ਵਿਰੋਧ ਨੂੰ ਇੱਕਦਮ ਹੁਲਾਰਾ ਦੇਣ ਵਾਲੀ ਸੀ ਨੋਟੀਫਿਕੇਸ਼ਨ ਜਾਰੀ ਕਰਨ ਦਾ ਸਮਾਂ ਇੱਕ ਨਵੰਬਰ ਵੀਹ ਸੌ ਪੱਚੀ, ਜੋ ਪੰਜਾਬ ਡੇ ਹੁੰਦਾ ਹੈ, ਪੰਜਾਬ ਦੀ ਵੰਡ ਦਾ ਦਿਨ ਹੁੰਦਾ ਹੈ, ਜੋ ਕਿ ਸਿਰਫ ਰਾਜ ਦਾ ਪੁਨਰਗਠਨ ਇੱਕ ਨਵੰਬਰ ਉੱਨੀ ਸੌ ਛਿਆਹਠ ਨਾਲ ਮੇਲ ਖਾਂਦਾ ਹੈ, ਸਗੋਂ ਤਰਨਤਾਰਨ ਦੀ ਵਕਾਰੀ ਜਿਮਨੀ ਚੋਣ ਦਾ ਪ੍ਰਚਾਰ ਨਾਲ ਵੀ ਮੇਲ ਖਾਂਦਾ ਹੈ, ਜਿਸ ਨੂੰ ਆਉਣ ਵਾਲੀਆਂ ਪੰਜਾਬ ਵਿਧਾਨ ਸਭਾ ਚੋਣਾਂ ਵੀਹ ਸੌ ਸਤਾਈ ਤੇ ਸੰਸਦੀ ਚੋਣਾਂ ਵੀਹ ਸੌ ਉਨੱਤੀ ਦੇ ਵਿੱਚ ਝੁਕਾਅ ਦਰਸਾਉਣ ਦੇ ਵਰਤਾਂਤ ਵਜੋਂ ਪੇਸ਼ ਕੀਤਾ ਜਾ ਰਿਹਾ ਸੀ। ਯਾਨੀ ਕੇਂਦਰ ਸਰਕਾਰ ਨੇ ਦਿਨ ਵੀ ਇਹੋ ਜਿਹਾ ਚੁਣਿਆ ਤੇ ਜਿਸ ਦੌਰਾਨ ਇਸ ਝੁਕਾਅ ਨੂੰ ਦਰਸਾਉਣ ਦੇ ਵਰਤਾਂਤ ਵਜੋਂ ਇਹ ਦਿਨ ਪੇਸ਼ ਕੀਤਾ ਜਾ ਰਿਹਾ ਸੀ ਨੋਟੀਫਿਕੇਸ਼ਨ ਦਾ ਜੋ ਕੇਂਦਰ ਨੇ ਜਾਰੀ ਕੀਤਾ ਇਸ ਸੈਨੇਟ ਤੇ ਸਿੰਡੀਕੇਟ ਨੂੰ ਭੰਗ ਕਰਨ ਦਾ। ਇਸ ਵਿਰੋਧ ਨੂੰ ਤਿੱਖਾ ਕਰਨ ਵਾਲਾ ਇੱਕ ਹੋਰ ਕਾਰਨ ਚੰਡੀਗੜ੍ਹ ਦੇ ਪੰਜਾਬ ਯੂਨੀਵਰਸਿਟੀ ਦੀ ਭੂਗੋਲਿਕ ਸਥਿਤੀ ਸੀ। ਦੋ ਦੋ ਰਾਜਾਂ ਹਰਿਆਣਾ ਤੇ ਪੰਜਾਬ ਦੀ ਰਾਜਧਾਨੀ ਹੈ। ਇਸ ਨੂੰ ਕੇਂਦਰ ਸ਼ਾਸਿਤ ਪ੍ਰਦੇਸ਼ ਦਾ ਦਰਜਾ ਹਾਸਲ ਹੈ। ਯੂਨੀਵਰਸਿਟੀ ਦੇ ਸ਼ਾਸਨ ਨਾਲ ਸੰਬੰਧਿਤ ਕੋਈ ਵੀ ਮੁੱਦਾ ਰਾਜ ਦੀ ਵੱਡੀ ਰਾਜਨੀਤਿਕ ਹਲਚਲ ਬਣ ਜਾਂਦਾ ਹੈ। ਇਸ ਵਾਰ ਵਾਪਸ ਲਏ ਜਾਣ ਤੋਂ ਪਹਿਲੀ ਵਾਰ ਵਾਪਸ ਲਏ ਜਾਣ ਤੋਂ ਬਾਅਦ ਸ਼ਰਤ ਨਾਲੇ ਮੁੜ ਜਾਰੀ ਕੀਤੇ ਨੋਟੀਫਿਕੇਸ਼ਨ ਨੇ ਵੀ ਰੋਸ ਦੇ ਵਿੱਚ ਵਾਧਾ ਕੀਤਾ, ਕਿਉਂਕਿ ਪਹਿਲਾਂ ਮੁਅੱਤਲ ਕੀਤਾ, ਫਿਰ ਰੱਦ ਕੀਤਾ। ਅਖੀਰ ਦੇ ਵਿੱਚ ਪੂਰਾ ਨੋਟੀਫਿਕੇਸ਼ਨ ਵਾਪਸ ਲੈਣ ਦਾ ਵਿਦਿਆਰਥੀ ਸੰਗਠਨਾਂ ਨੇ ਸਵਾਗਤ ਕੀਤਾ, ਪਰ ਸੈਨੇਟ ਚੋਣ ਦੇ ਪ੍ਰੋਗਰਾਮ ਦਾ ਐਲਾਨ ਹੋਣ ਤੱਕ ਵਿਦਿਆਰਥੀਆਂ ਨੇ ਆਪਣਾ ਸੰਘਰਸ਼ ਸ਼ਾਮ ਸਮਾਪਤ ਕਰਨ ਤੋਂ ਇਨਕਾਰ ਕੀਤਾ।
ਇਹ ਸਭ ਦੇ ਦਰਮਿਆਨ ਪ੍ਰਸ਼ਾਸਕੀ ਸੁਧਾਰਾਂ ਦੀ ਅਸਲੀਅਤ ਨਾਲ ਜੁੜੇ ਵੱਖ-ਵੱਖ ਦ੍ਰਿਸ਼ਟੀਕੋਣਾਂ ਦੇ ਦਰਮਿਆਨ ਮੁੱਖ ਸਵਾਲ ਅਜੇ ਵੀ ਉਲਝਿਆ ਹੋਇਆ। ਜਿਹੜੇ ਲੋਕ ਪੰਜਾਬ ਯੂਨੀਵਰਸਿਟੀ ਦੇ ਵਿਲੱਖਣ ਵਿਰਾਸਤੀ ਦਰਜੇ ਦਾ ਹਵਾਲਾ ਦਿੰਦਿਆਂ ਸਥਿਤੀ ਜਿਉਂ ਦੀ ਤਿਉਂ ਰੱਖਣ ਦੀ ਮੰਗ ਕਰਦੇ ਨੇ, ਉਹ ਇੰਡੀਅਨ ਯੂਨੀਵਰਸਿਟੀ ਐਕਟ ਉੱਨੀ ਸੌ ਚਾਰ ਤੇ ਬਾਅਦ ਦੇ ਵਿੱਚ ਪੰਜਾਬ ਯੂਨੀਵਰਸਿਟੀ ਐਕਟ ਉੱਨੀ ਸੌ ਸੰਤਾਲੀ ਦੀ ਤੁਲਨਾ ਦੇ ਵਿੱਚ ਵਰਤਮਾਨ ਦੇ ਵਿੱਚ ਕਾਫੀ ਬਦਲ ਚੁੱਕੀਆਂ ਸਥਿਤੀਆਂ ਦੇ ਵਿੱਚ ਪੰਜਾਬ ਯੂਨੀਵਰਸਿਟੀ ਦੀ ਮੌਲਿਕ ਕਾਰਜ ਸੂਚੀ ਦੇ ਵੇਲਾ ਵਿਹਾ ਚੁੱਕੇ ਉਦੇਸ਼ਾਂ ਨੂੰ ਜਾਇਜ਼ ਠਹਿਰਾਉਣ ਦੇ ਵਿੱਚ ਸਫਲ ਰਹਿੰਦੇ ਨੇ। ਜਿਹੜੇ ਲੋਕ ਪੰਜਾਬ ਯੂਨੀਵਰਸਿਟੀ ਐਕਟ ਉੱਨੀ ਸੌ ਸੰਤਾਲੀ ਦੇ ਵਿੱਚ ਵੱਡੀਆਂ ਸੋਧਾਂ ਦੀ ਵਕਾਲਤ ਕਰਦੇ ਨੇ, ਉਹ ਸੈਨੇਟ ਅਤੇ ਸਿੰਡੀਕੇਟ ਦੇ ਲੋਕਤੰਤਰੀ ਚਰਿੱਤਰ ਨੂੰ ਕਮਜ਼ੋਰ ਕੀਤੇ ਜਾਣ ਨੂੰ ਜਾਇਜ਼ ਠਹਿਰਾਉਣ 'ਤੇ ਵੀ ਪੂਰਾ ਨਹੀਂ ਉਤਰਦੇ। ਸੋ ਪੰਜਾਬ ਯੂਨੀਵਰਸਿਟੀ ਨੂੰ ਦੋਵੇਂ ਸਿਰਿਆਂ ਤੋਂ ਬਚਾਉਣ ਦੀ ਲੋੜ ਹੈ, ਇੱਕ ਪਾਸੇ ਪੁਰਾਣੇ ਢਾਂਚੇ ਤੋਂ ਪੈਦਾ ਹੋਣ ਵਾਲੀ ਗਹਿਰੀ ਧੜੇਬੰਦੀ ਤੋਂ, ਜਿਸ ਨਾਲ ਅਕਾਦਮਿਕ ਖੇਤਰ ਦਾ ਨੁਕਸਾਨ ਹੁੰਦਾ ਹੈ, ਦੂਸਰੇ ਪਾਸੇ ਰੱਦ ਕੀਤੇ ਗਏ ਨੋਟੀਫਿਕੇਸ਼ਨ ਦੇ ਵਿੱਚ ਜ਼ਾਹਰ ਹੋਈ ਪ੍ਰਸ਼ਾਸਕੀ ਸੰਸਥਾ ਨੂੰ ਨੌਕਰਸ਼ਾਹੀ ਦੇ ਸੱਤਾਵਾਦੀ ਕੰਟਰੋਲ ਤੋਂ ਬਚਾਉਣ ਦੀ ਜ਼ਰੂਰਤ ਹੈ। ਸੋ ਇਹ ਪ੍ਰੋਫੈਸਰ ਰੌਣਕੀ ਰਾਮ, ਜੋ ਐਮੀਰੇਟਸ ਪ੍ਰੋਫੈਸਰ ਐਮੀਰੇਟਸ ਨੇ ਤੇ I D C Chandigarh ਨਾਲ ਸੰਬੰਧਿਤ ਤੇ ਪੰਜਾਬ ਯੂਨੀਵਰਸਿਟੀ ਦੇ ਵਿੱਚ ਲੰਮਾ ਸਮਾਂ ਇਹ ਪੜ੍ਹੇ ਵੀ ਉੱਥੋਂ ਨੇ ਤੇ ਉੱਥੇ ਪੜ੍ਹਾਉਂਦੇ ਵੀ ਰਹੇ ਨੇ ਤੇ ਵੱਖ-ਵੱਖ ਅਹੁਦਿਆਂ 'ਤੇ ਵੀ ਰਹੇ ਨੇ। ਸੋ ਪੰਜਾਬ ਯੂਨੀਵਰਸਿਟੀ ਕਿਉਂਕਿ ਉਹ ਇੱਕ ਸਮੇਂ ਦਾ ਸੱਚ ਹੈ, ਗੁਰੂ ਨਾਨਕ ਸਾਹਿਬ ਦਾ ਵਾਕ ਵੀ ਹੈ ਕਿ ਘਰ ਘਰ ਮੀਆਂ ਸਭਨਾ ਜੀਆਂ ਬੋਲੀ ਅਵਰ ਤੁਮਾਰੀ। ਜਿਹੜਾ ਸਮੇਂ ਦਾ ਹੁਕਮਰਾਨ ਹੈ ਉਹ ਤੁਹਾਡੀ ਭਾਸ਼ਾ, ਤੁਹਾਡਾ ਸੱਭਿਆਚਾਰ ਬਰਬਾਦ ਕਰਦਾ ਹੈ। ਉਹ ਆਪਣੀ ਭਾਸ਼ਾ, ਆਪਣਾ ਧਰਮ ਤੁਹਾਡੇ 'ਤੇ ਲਾਗੂ ਕਰਦਾ। ਹੁਣ R S S B J P ਦਾ ਜਿਹੜਾ ਇਕਲੌਤਾ ਏਜੰਡਾ ਹੈ, ਉਹੀ ਮਨੂਵਾਦੀ ਸਿਧਾਂਤ, ਉਹੀ ਸਾਰਾ ਸਿਲਸਿਲਾ ਕਿ ਪੰਜਾਬ ਤੋਂ ਪੰਜਾਬੀਅਤ ਕਿਵੇਂ ਖੋਹੀ ਜਾਵੇ। ਸੋ ਇਹ ਸੀ ਗੱਲਬਾਤ ਪ੍ਰੋਫੈਸਰ ਰੌਣਕੀ ਸਾਮ ਰਾਮ ਪ੍ਰੋਫੈਸਰ ਰੌਣਕੀ ਰਾਮ ਜੀ ਹੋਰਾਂ ਨੇ ਜੋ ਲਿਖਿਆ ਪੰਜਾਬ ਯੂਨੀਵਰਸਿਟੀ ਬਾਰੇ। ਅਤੇ ਇਸ ਸੰਬੰਧੀ ਜਿਹੜਾ ਹੁਣ ਸਥਿਤੀ ਹੈ, ਕਿਉਂਕਿ ਇਸ ਦੇ ਵਿੱਚ ਜਿਵੇਂ ਬਹੁਤ ਸਾਰੇ, ਮੈਂ ਨਾਂ ਨਾ ਲਵਾਂ, ਜਿਹੜੇ ਤਵਾ ਪ੍ਰਾਂਤ ਗੈਂਗ ਹੈ, ਜਿਹੜਾ ਕਿਤੇ ਵੀ ਪੰਜਾਬ ਦੇ ਵਿੱਚ ਕੁਛ ਹੁੰਦਾ ਆਪਣਾ ਲੁੰਗ ਲਾਣਾ ਲੈ ਕੇ ਪਹੁੰਚ ਜਾਂਦੇ ਨੇ। ਉਹ M L A M P ਬਣਨ ਦੇ ਚੱਕਰਾਂ ਦੇ ਵਿੱਚ ਜਾਂ ਆਪਣੀ ਸ਼ਾਖ ਸੁਧਾਰਨ ਵਾਲਾ ਲਾਣਾ, ਰੌਲਾ ਪਾਈ ਲਾਣਾ, ਇਹ ਹਰ ਮਸਲੇ ਨੂੰ ਕੌਮ ਦਾ ਮਸਲਾ ਬਣਾ ਕੇ ਬੈਠ ਜਾਂਦੇ ਨੇ। ਇਹ ਪੂਰੇ ਪੰਜਾਬ ਦਾ ਮਸਲਾ ਹੈ, ਨਾ ਇਕੱਲੇ ਪੰਜਾਬ ਦੇ ਹਿੰਦੂਆਂ ਦਾ, ਨਾ ਸਿੱਖਾਂ ਦਾ, ਨਾ ਮੁਸਲਮਾਨਾਂ ਦਾ ਮਸਲਾ ਨਹੀਂ ਹੈ। ਉਸ ਦੇ ਵਿੱਚ ਇਸ ਤਰ੍ਹਾਂ ਦੀ ਗਰਮ ਨਾਅਰੇਬਾਜ਼ੀ ਤੋਂ ਬਚਿਆ ਜਾਵੇ, ਕਿਉਂਕਿ ਜੇ ਤੁਸੀਂ ਖਾਲਿਸਤਾਨ ਦੀ, ਖਾਲਸਾ ਰਾਜ ਦੀ ਨਾਅਰੇਬਾਜ਼ੀ ਕਰੋਗੇ ਤਾਂ ਉਹ ਫਿਰ ਸਿੱਧਾ ਸਿੱਧਾ B J P, R S S, Hindutva ਨੂੰ, ਬੀਜੇਪੀ ਨੂੰ ਰਾਸ ਆਏਗਾ। ਸ਼ਾਇਦ ਇਸ ਤੋਂ ਵੀ ਬਚਣ ਦੀ ਜ਼ਰੂਰਤ ਹੈ। ਵਿਦਿਆਰਥੀਆਂ ਦਾ, ਪੰਜਾਬ ਦੇ ਵਿੱਦਿਅਕ ਅਦਾਰਿਆਂ ਦਾ ਅਕਾਦਮਿਕ ਮਸਲਾ, ਪੰਜਾਬ ਸਾਂਝੇ ਦਾ ਮਸਲਾ, ਇਸ ਨੂੰ ਕਪੂਰੀ ਮੋਰਚੇ ਦੀ ਤਰ੍ਹਾਂ ਧਰਮ ਯੁੱਧ ਬਣਾਉਣ ਤੋਂ ਗੁਰੇਜ਼ ਕੀਤਾ ਜਾਵੇ। ਇਸ ਨੂੰ ਕਿਸਾਨ ਅੰਦੋਲਨ ਦੇ ਦੌਰਾਨ ਲਾਲ ਕਿਲੇ ਤੇ ਝੰਡਾ ਲਹਿਰਾਉਣ ਵਾਲੇ ਲਾਣੇ ਤੋਂ ਬਚਾਉਣ ਦੀ ਜ਼ਰੂਰਤ ਹੈ, ਜਿਹੜੇ ਹਰ ਜਗ੍ਹਾ ਟਿੰਡ 'ਚ ਕਾਨਾ ਫਸਾ ਕੇ ਤਿਆਰ ਹੋ ਜਾਂਦੇ ਨੇ, ਉਹਨਾਂ ਤੋਂ ਬਚਾਉਣ ਦੀ ਜ਼ਰੂਰਤ ਹੈ। ਕਿਉਂਕਿ ਖਦਸ਼ਾ ਕਿ ਇਹ ਲਾਣੇ ਨੇ ਉਹੀ ਗੱਲ ਕਰਕੇ ਵੱਖਰੇ ਰਾਜ ਦੀ, ਵੱਖਰੇ ਮੁਲਕ ਦੀ, ਵੱਖਰੇ ਅਧਿਕਾਰਾਂ ਦੀ ਆਪਣਾ ਢਮਟਮਾ ਉਹ ਕਰਨਾ ਜਿਹੜਾ R S S B J P ਲਾਣੇ ਨੂੰ ਠੀਕ ਆਵੇ। ਜੋ ਕਪੂਰੀ ਮੋਰਚੇ ਨੂੰ ਧਰਮ ਯੁੱਧ ਬਣਾ ਗਏ ਸਨ, ਉਹ ਧਿਰਾਂ ਫਿਰ ਉਸੇ ਲੱਛਣਾਂ ਤੇ ਉਤਰੀਆਂ ਨੇ।
ਸਾਡੇ ਇਸ ਪ੍ਰੋਗਰਾਮ ਦੇ ਵਿੱਚ ਕਾਲ ਕਰਨ ਵਾਸਤੇ ਤੇ ਇਸ ਪ੍ਰੋਗਰਾਮ ਦਾ ਲਿੰਕ ਮੰਗਵਾਉਣ ਵਾਸਤੇ ਅਠਾਨਵੇਂ ਸੱਤ ਸੌ ਤਰੇਹਠ ਜ਼ੀਰੋ ਛਿਆਨਵੇਂ ਪਚਵੰਜਾ।